ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਇੱਕ ਆਮ ਹੀ ਸਵਾਲ ਜੋ ਅਕਸਰ ਹੀ ਆਪਣੇ ਮਨਾਂ ਦੇ ਵਿੱਚ ਹੁੰਦਾ ਏ ਕਿ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਕਿਸੇ ਵੀ ਗੁਰਬਾਣੀ ਦਾ ਜਾਪ ਕਰਦੇ ਹਾਂ ਜਾਂ ਨਿਤਨੇਮ ਕਰਦੇ ਹਾਂ ਖਾਲਸਾ ਜੀ, ਤਾਂ ਕੀ ਸਾਨੂੰ ਗੁਟਕਾ ਸਾਹਿਬ ਤੋਂ ਪਾਠ ਕਰਨਾ ਚਾਹੀਦਾ ਹੈ ਜਾਂ ਮੋਬਾਈਲ ਤੋਂ ਵੀ ਪਾਠ ਕਰ ਸਕਦੇ ਹਾਂ? ਗੁਟਕਾ ਸਾਹਿਬ ਤੇ ਮੋਬਾਈਲ ਤੋਂ ਪਾਠ ਕਰਨ ਦੇ ਸਾਨੂੰ ਕੀ ਫਾਇਦੇ ਤੇ ਕੀ ਨੁਕਸਾਨ ਹੁੰਦੇ ਨੇ? ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਆਪਾਂ ਇਸ ਤੇ ਵਿਚਾਰ ਸਾਂਝੇ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਨਿਤਨੇਮ ਜਾਂ ਕਿਸੇ ਵੀ ਬਾਣੀ ਦਾ ਜਾਪ ਜਦੋਂ ਆਪਾਂ ਕਰਦੇ ਹਾਂ ਤਾਂ ਕੀ ਆਪਾਂ ਨੂੰ ਗੁਟਕਾ ਸਾਹਿਬ ਤੋਂ ਕਰਨਾ ਜ਼ਿਆਦਾ ਲਾਹੇਵੰਦ ਹੈ ਜਾਂ ਮੋਬਾਈਲ ਫੋਨ ਤੋਂ ਕਰਨਾ ਜ਼ਿਆਦਾ ਲਾਹੇਵੰਦ? ਇਹਨਾਂ ਦੋਨਾਂ ਦੇ ਵਿੱਚ ਕੀ ਫਰਕ ਹੈ? ਤੇ ਜਦੋਂ ਆਪਾਂ ਮੋਬਾਈਲ ਤੋਂ ਪਾਠ ਕਰਦੇ ਹਾਂ ਤੇ ਆਪਾਂ ਨੂੰ ਕੀ ਨੁਕਸਾਨ ਹੁੰਦੇ ਨੇ, ਤੇ ਜਦੋਂ ਆਪਾਂ ਖਾਲਸਾ ਜੀ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਤੇ ਆਪਾਂ ਨੂੰ ਉਸ ਦੇ ਨਾਲ ਕੀ ਫਾਇਦੇ ਹੁੰਦੇ ਨੇ। ਹੁਣ ਖਾਲਸਾ ਜੀ ਆਪਾਂ ਇਹ ਗੱਲ ਕਰਦੇ ਹਾਂ ਕਿ ਕਿਸ ਤੋਂ ਪਾਠ ਕਰਨ ਦੇ ਜ਼ਿਆਦਾ ਫਾਇਦੇ ਨੇ, ਕੀ ਨੁਕਸਾਨ ਨੇ, ਤੇ ਆਪਾਂ ਨੂੰ ਪਾਠ ਗੁਟਕਾ ਸਾਹਿਬ ਤੋਂ ਕਰਨਾ ਚਾਹੀਦਾ ਹੈ ਜਾਂ ਆਪਾਂ ਨੂੰ ਮੋਬਾਈਲ ਫੋਨ ਤੋਂ ਕਰਨਾ ਚਾਹੀਦਾ ਹੈ। ਖਾਲਸਾ ਜੀ, ਗੁਰੂ ਸਾਹਿਬਾਨਾਂ ਦੇ ਬਚਨ ਸਨ, ਪੋਥੀ ਪਰਮੇਸ਼ਰ ਕਾ ਥਾਨ। ਗੁਰੂ ਸਾਹਿਬਾਨਾਂ ਨੇ ਆਖਿਆ ਹੈ ਖਾਲਸਾ ਜੀ, ਜਿਸ ਪੋਥੀ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸਿਫਤ ਹੈ, ਗੁਰਬਾਣੀ ਹੈ, ਦੀ ਵਡਿਆਈ ਹੈ, ਤਾਂ ਖਾਲਸਾ ਜੀ ਉਹੀ ਉਸ ਦਾ ਅਸਲੀ ਥਾਂ ਹੈ। ਗੁਰੂ ਸਾਹਿਬਾਨਾਂ ਦੇ ਬਚਨ ਸਨ, ਉਹੀ ਟਿਕਾਣਾ ਹੈ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਰਹਿਣ ਦੇ ਲਈ। ਖਾਲਸਾ ਜੀ, ਕਦੀ ਵੀ ਗੁਰਬਾਣੀ ਫੋਨ ਜਾਂ ਕਿਸੇ ਟੈਬਲੇਟ ਟੈਬ ਦੇ ਵਿੱਚ ਖਾਲਸਾ ਜੀ ਗੁਰਬਾਣੀ ਨੂੰ ਪਰਮੇਸ਼ਰ ਕਾ ਥਾਨ ਨਹੀਂ ਆਖਿਆ ਗਿਆ। ਜੋ ਵੀ ਸਭ ਤੋਂ ਵੱਡਾ ਸਿਧਾਂਤ ਜਾਂ ਜੋ ਵੀ ਨੁਕਤਾ ਹੈ, ਜੋ ਵੀ ਸਿੱਖਿਆ ਖਾਲਸਾ ਜੀ, ਇਹ ਆਪਾਂ ਨੂੰ ਗੁਰਬਾਣੀ ਤੋਂ ਹੀ ਮਿਲਦੀ ਹੈ। ਇੱਕ ਬਚਨ ਹੋਰ ਹੈ ਖਾਲਸਾ ਜੀ, ਧੰਨ ਸੋ ਕਾਗਦ, ਧੰਨ ਕਲਮ, ਧੰਨ ਭਾਂਡਾ, ਧੰਨ ਲਿਖਾਰੀ ਨਾਨਕਾ, ਨਾਮ ਲਿਖਾਇਆ ਸੱਚ। ਇਸੇ ਤਰ੍ਹਾਂ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਸਨ ਕਿ ਉਹ ਭਾਂਡਾ ਵੀ ਧੰਨ ਹੈ ਜਿਸ ਦੇ ਵਿੱਚ ਲਿਖਣ ਗੁਰਬਾਣੀ ਲਿਖਣ ਦੇ ਵਾਸਤੇ ਸਿਆਹੀ ਪਾਈ ਗਈ ਸੀ।
ਉਹ ਸ਼ਾਹੀ ਵੀ ਧੰਨ ਹੈ ਜਿਸ ਦੇ ਨਾਲ ਗੁਰਬਾਣੀ ਲਿਖੀ ਗਈ, ਗੁਰਬਾਣੀ ਦੇ ਉਹ ਸ਼ਬਦ ਲਿਖੇ ਗਏ, ਪਰਮਾਤਮਾ ਦੀ ਸਿਫਤ ਦੇ ਅੱਖਰ ਲਿਖੇ ਗਏ ਨੇ ਖਾਲਸਾ ਜੀ। ਉਹ ਸ਼ਾਹੀ ਵੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ, ਗੁਰੂ ਦੇ ਬਚਨ ਨੇ ਕਿ ਉਹ ਸ਼ਾਹੀ ਵੀ ਧੰਨ ਹੈ। ਧੰਨ ਹੈ ਉਹ ਕਾਗਜ਼ ਜਿਸ ਤੇ ਗੁਰਬਾਣੀ ਲਿਖੀ ਗਈ ਹੈ। ਪੇਪਰ ਵੀ ਧੰਨ ਹੈ ਖਾਲਸਾ ਜੀ ਜਿਸ ਦੇ ਉੱਪਰ ਪਰਮਾਤਮਾ ਦੀ ਸਿਫਤ ਲਿਖੀ ਗਈ ਹੈ। ਜਦੋਂ ਵੀ ਖਾਲਸਾ ਜੀ ਤੁਸੀਂ ਸਾਰਾ ਇਹ ਸ਼ਬਦ ਪੜ੍ਹੋਗੇ, ਜਾਪ ਕਰੋਗੇ, ਤਾਂ ਗੁਰੂ ਮਹਾਰਾਜ ਇਹ ਬਚਨ ਕਰਦੇ ਹਨ ਕਿ ਉਹ ਭਾਂਡਾ, ਸ਼ਾਹੀ, ਕਲਮ, ਲਿਖਾਰੀ ਬਾਤ ਤੇ ਉਹ ਅਸਥਾਨ ਵੀ ਖਾਲਸਾ ਜੀ ਧੰਨ ਹੈ। ਅਸਥਾਨ ਦੇ ਉੱਤੇ ਗੁਰੂ ਦੇ ਚਰਨ ਪਏ ਹਨ ਖਾਲਸਾ ਜੀ। ਤੋਂ ਭਾਵ ਹੈ ਖਾਲਸਾ ਜੀ, ਕਹਿਣ ਦਾ ਭਾਵ ਇਹੀ ਹੈ ਕਿ ਗੁਟਕਾ ਸਾਹਿਬ ਕਾਗਜ਼ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਧੰਨ ਆਖਿਆ ਹੈ। ਇਸ ਗੁਟਕਾ ਸਾਹਿਬ ਦੇ ਵਿੱਚ ਗੁਰਬਾਣੀ ਲਿਖੀ ਗਈ ਹੈ, ਪਰਮਾਤਮਾ ਦੀ ਸਿਫਤ ਲਿਖੀ ਗਈ ਹੈ। ਪੋਥੀ ਪਰ ਪੋਥੀ ਪਰਮੇਸ਼ਰ ਕਾ ਥਾਨ, ਇਹਨਾਂ ਦੋਨਾਂ ਸ਼ਬਦਾਂ ਦਾ ਜੇ ਆਪਾਂ ਅਰਥ ਖਾਲਸਾ ਜੀ ਸਮਝਣ ਦੀ ਕੋਸ਼ਿਸ਼ ਕਰੀਏ, ਯਤਨ ਕਰੀਏ, ਸ਼ਰਧਾ ਭਾਵਨਾ ਦੀ ਅੱਖ ਦੇ ਨਾਲ ਖਾਲਸਾ ਜੀ ਜੇ ਆਪਾਂ ਦੇਖੀਏ, ਤਾਂ ਸਾਬਤ ਤਾਂ ਖਾਲਸਾ ਜੀ ਇਹੀ ਹੁੰਦਾ ਹੈ ਕਿ ਗੁਟਕਾ ਸਾਹਿਬ ਤੋਂ ਹੀ ਆਪਾਂ ਨੂੰ ਪਾਠ ਕਰਨਾ ਚਾਹੀਦਾ ਹੈ। ਖਾਲਸਾ ਜੀ ਆਪਾਂ ਇਹ ਗੱਲ ਕਰਦੇ ਹਾਂ ਕਿ ਜੇ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਤੇ ਆਪਾਂ ਨੂੰ ਕੀ ਫਾਇਦੇ ਹੁੰਦੇ ਨੇ, ਤੇ ਜਦੋਂ ਆਪਾਂ ਮੋਬਾਈਲ ਫੋਨ ਤੋਂ ਪਾਠ ਕਰਦੇ ਹਾਂ ਆਪਾਂ ਨੂੰ ਕੀ ਨੁਕਸਾਨ ਹੁੰਦੇ ਨੇ। ਖਾਲਸਾ ਜੀ ਜਦੋਂ ਆਪਾਂ ਮੋਬਾਈਲ ਫੋਨ ਤੋਂ ਪਾਠ ਕਰਦੇ ਹਾਂ ਤਾਂ ਆਪਣਾ ਮਨ ਜੋ ਇਕਾਗਰ ਚਿੱਤ ਨਹੀਂ ਹੁੰਦਾ। ਜਦੋਂ ਵੀ ਆਪਾਂ ਪਾਠ ਕਰਦੇ ਹਾਂ ਤਾਂ ਆਪਾਂ ਜਦੋਂ ਪਾਠ ਕਰਦੇ ਹਾਂ ਸਕਰੋਲ ਕਰਕੇ ਉੱਪਰ ਨੂੰ ਸ਼ਬਦ ਜਾਂਦੇ ਨੇ, ਤਾਂ ਉਸ ਦੇ ਨਾਲ ਜੋ ਸ਼ਬਦ ਅੱਖਰ ਹੁੰਦੇ ਨੇ ਉਹ ਹਿੱਲਦੇ ਨੇ, ਜਿਸ ਦੇ ਨਾਲ ਆਪਣਾ ਮਨ ਜਿਹੜਾ ਉਹ ਪੂਰਾ ਇਕਾਗਰ ਚਿੱਤ ਨਹੀਂ ਹੁੰਦਾ ਗਾ। ਪਰ ਇਸ ਦੇ ਨਾਲ ਇੱਕ ਇਹ ਵੀ ਨੁਕਸਾਨ ਹੁੰਦਾ ਹੈ। ਪਰ ਕਈ ਤਾਂ ਅੱਜ ਕੱਲ੍ਹ ਖਾਲਸਾ ਜੀ ਸ਼ੌਂਕ ਦੇ ਨਾਲ ਗੁਟਕਾ ਸਾਹਿਬ ਛੱਡ ਕੇ ਤੇ ਆਪਣਾ ਪਾਠ ਕਰਦੇ ਨੇ ਮੋਬਾਈਲ ਫੋਨ ਤੋਂ। ਪਰ ਜੇ ਕਿਸੇ ਦੀ ਮਜਬੂਰੀ ਏ, ਕੋਈ ਪ੍ਰੋਬਲਮ ਏ, ਕਈ ਵਾਰ ਕੋਈ ਭੈਣ ਭਰਾ ਕਹਿ ਦਿੰਦਾ ਹੈ ਕਿ ਸਾਡੀ ਕੋਈ ਮਜਬੂਰੀ ਏ ਜਿਸ ਕਰਕੇ ਅਸੀਂ ਗੁਟਕਾ ਸਾਹਿਬ ਲਿਆ ਵੀ ਨਹੀਂ ਸਕਦੇ ਘਰ ਦੇ ਵਿੱਚ ਤੇ ਗੁਟਕਾ ਸਾਹਿਬ ਤੋਂ ਪਾਠ ਵੀ ਨਹੀਂ ਕਰ ਸਕਦੇ। ਉਹ ਇੱਕ ਮਜਬੂਰੀ ਦੇ ਤੌਰ ਤੇ ਮੋਬਾਈਲ ਫੋਨ ਤੋਂ ਪਾਠ ਕਰ ਸਕਦੇ ਨੇ, ਪਰ ਜਦੋਂ ਵੀ ਉਹ ਮੋਬਾਈਲ ਫੋਨ ਤੋਂ ਪਾਠ ਕਰਨ, ਮੋਬਾਈਲ ਫੋਨ ਦੀ ਸਾਂਭ ਸੰਭਾਲ ਜ਼ਰੂਰ ਰੱਖਣ, ਜੂਠੇ ਹੱਥ ਨਾ ਲਗਾਉਣ ਤੇ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਮੋਬਾਈਲ ਫੋਨ ਦੇ ਵਿੱਚ ਨਾ ਰੱਖਣ ਜਿਸ ਦੇ ਨਾਲ ਗੁਰਬਾਣੀ ਦਾ ਨਿਰਾਦਰ ਹੋਵੇ।
ਦੂਜੀ ਗੱਲ ਖਾਲਸਾ ਜੀ, ਜਦੋਂ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਤੇ ਉਸ ਦੇ ਨਾਲ ਆਪਾਂ ਨੂੰ ਕੀ ਫਾਇਦੇ ਹੁੰਦੇ ਨੇ। ਪਹਿਲੀ ਤਾਂ ਗੱਲ ਖਾਲਸਾ ਜੀ, ਜਦੋਂ ਆਪਾਂ ਹੱਥ ਦੇ ਵਿੱਚ ਗੁਟਕਾ ਸਾਹਿਬ ਹੀ ਫੜ ਲੈਂਦੇ ਹਾਂ ਤੇ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਜਿਵੇਂ ਆਪਾਂ ਮਹਾਰਾਜ ਦੇ ਚਰਨ ਫੜ ਲਏ ਨੇ, ਜਿਵੇਂ ਆਪਾਂ ਮਹਾਰਾਜ ਨੂੰ ਗਲਵੱਕੜੀ ਪਾਈ ਹੋਈ ਹੈ। ਤੇ ਜਦੋਂ ਵੀ ਆਪਾਂ ਪਾਠ ਕਰਨ ਬੈਠਦੇ ਹਾਂ, ਆਪਣੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ, ਇਕਾਗਰ ਚਿੱਤ ਹੋ ਕੇ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ। ਕਿਉਂਕਿ ਜਦੋਂ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਤਾਂ ਜੋ ਅੱਖਰ ਹੁੰਦੇ ਨੇ ਗੁਰਬਾਣੀ ਦੇ, ਉਹ ਅੱਗੇ ਪਿੱਛੇ ਨੂੰ ਨਹੀਂ ਜਾਂਦੇ, ਇੱਕ ਜਗ੍ਹਾ ਤੇ ਸਥਿਰ ਹੁੰਦੇ ਨੇ, ਇੱਕ ਜਗ੍ਹਾ ਤੇ ਟਿਕੇ ਹੁੰਦੇ ਨੇ। ਤਾਂ ਉਸ ਤੋਂ ਭਾਵ ਇਹੀ ਖਾਲਸਾ ਜੀ ਕਿ ਆਪਣਾ ਮਨ ਹੀ ਜੋ ਜਦੋਂ ਟਿਕਦਾ ਹੈ, ਉਹ ਉਦੋਂ ਹੀ ਟਿਕਦਾ ਹੈ ਜਦੋਂ ਆਪਾਂ ਗੁਟਕਾ ਸਾਹਿਬ ਤੋਂ ਹੀ ਪਾਠ ਕਰਦੇ ਹਾਂ। ਖਾਲਸਾ ਜੀ, ਜਦੋਂ ਵੀ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਨੇ, ਤੁਸੀਂ ਗੁਟਕਾ ਸਾਹਿਬ ਦਾ ਵੀ ਓਨਾ ਹੀ ਆਦਰ ਸਤਿਕਾਰ ਕਰਨਾ ਹੈ। ਕਿਉਂਕਿ ਜਦੋਂ ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਘਰ ਦੇ ਵਿੱਚ ਗੁਟਕਾ ਸਾਹਿਬ ਵੀ ਹੁੰਦਾ ਹੈ, ਪਰ ਆਪਾਂ ਗੁਟਕਾ ਸਾਹਿਬ ਛੱਡ ਕੇ ਆਪਾਂ ਮੋਬਾਈਲ ਫੋਨ ਤੋਂ ਪਾਠ ਕਰਦੇ ਹਾਂ ਤੇ ਫਿਰ ਆਪਾਂ ਪੋਥੀ ਸਾਹਿਬ ਦੀ, ਗੁਟਕਾ ਸਾਹਿਬ ਦੀ ਆਪਾਂ ਸਾਂਭ ਸੰਭਾਲ ਛੱਡ ਦਿੰਦੇ ਹਾਂ। ਸੋ ਇਸ ਤਰ੍ਹਾਂ ਤੁਸੀਂ ਗੁਟਕਾ ਸਾਹਿਬ ਦੀ ਪੋਥੀ ਦੀ ਨਰਾਦਰੀ ਨਹੀਂ ਕਰਨੀ, ਗੁਰਬਾਣੀ ਦਾ ਨਰਾਦਰ ਬਿਲਕੁਲ ਵੀ ਨਹੀਂ ਕਰਨਾ। ਕੋਸ਼ਿਸ਼ ਤਾਂ ਤੁਸੀਂ ਇਹੀ ਕਰਨੀ ਹੈ ਕਿ ਤੁਸੀਂ ਗੁਟਕਾ ਸਾਹਿਬ ਤੋਂ ਹੀ ਪਾਠ ਕਰੋ। ਕਿਉਂਕਿ ਇੱਕ ਗੱਲ ਹੋਰ ਖਾਲਸਾ ਜੀ, ਜਦੋਂ ਆਪਾਂ ਮੋਬਾਈਲ ਫੋਨ ਤੋਂ ਪਾਠ ਕਰਦੇ ਹਾਂ ਤੇ ਆਪਾਂ ਮੋਬਾਈਲ ਫੋਨ ਦੇ ਵਿੱਚ ਇੱਕ ਐਪ ਡਾਊਨਲੋਡ ਕਰ ਲੈਂਦੇ ਹਾਂ ਜਿਸ ਦੇ ਵਿੱਚ ਗੁਰਬਾਣੀ ਹੁੰਦੀ ਹੈ, ਪਾਠ ਹੁੰਦੇ ਨੇ, ਤੇ ਉਸੇ ਹੀ ਫੋਨ ਦੇ ਵਿੱਚ ਆਪਣੀਆਂ ਦੁਨਿਆਵੀ ਗੱਲਾਂ ਬਾਤਾਂ ਵੀ ਹੁੰਦੀਆਂ ਨੇ ਤੇ ਹੋਰ ਵੀ ਬਹੁਤ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਜੋ ਆਪਾਂ ਫੋਨ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਤੇ ਫੋਨ ਨੂੰ ਆਪਾਂ ਜੂਠੇ ਮਿੱਠੇ ਹੱਥ ਵੀ ਲਗਾਉਂਦੇ ਰਹਿੰਦੇ ਹਾਂ। ਤਾਂ ਉਸ ਤੋਂ ਭਾਵ ਕੀ ਇਹ ਖਾਲਸਾ ਜੀ ਕਿ ਆਪਾਂ ਗੁਰਬਾਣੀ ਦਾ ਨਿਰਾਦਰ ਕਰਦੇ ਹਾਂ। ਕੋਸ਼ਿਸ਼ ਕਰੋ ਕਿ ਤੁਸੀਂ ਇਹ ਸਭ ਚੀਜ਼ਾਂ ਤੋਂ ਹਟ ਕੇ ਤੁਸੀਂ ਗੁਟਕਾ ਸਾਹਿਬ ਤੋਂ ਹੀ ਪਾਠ ਕਰਿਆ ਕਰੋ। ਗੁਟਕਾ ਸਾਹਿਬ ਤੋਂ ਪਾਠ ਕਰਨ ਦੇ ਨਾਲ ਆਪਣਾ ਮਨ ਵੀ ਪੂਰਾ ਇਕਾਗਰ ਚਿੱਤ ਹੁੰਦਾ ਹੈ, ਆਪਣੇ ਮਨ ਨੂੰ ਸਕੂਨ ਵੀ ਬਹੁਤ ਮਿਲਦਾ ਹੈ। ਤੇ ਜਦੋਂ ਆਪਾਂ ਗੁਟਕਾ ਸਾਹਿਬ ਹੱਥ ਦੇ ਵਿੱਚ ਫੜਦੇ ਆ ਤਾਂ ਆਪਾਂ ਨੂੰ ਉਦੋਂ ਆਪਾਂ ਇੱਕ ਚੌਕੜਾ ਮਾਰ ਕੇ ਬੈਠ ਕੇ ਪਾਠ ਕਰਦੇ ਆ ਤੇ ਆਪਾਂ ਨੂੰ ਹੁੰਦਾ ਹੈ ਕਿ ਆਪਾਂ ਪਾਠ ਕਰਦੇ ਆ। ਜਦੋਂ ਆਪਣੇ ਹੱਥ ਦੇ ਵਿੱਚ ਫੋਨ ਹੁੰਦਾ ਹੈ, ਕਈ ਵਾਰ ਵਿੱਚ ਫੋਨ ਆ ਜਾਂਦਾ ਹੈ, ਕਈ ਵਾਰ ਕੋਈ ਵਿੱਚ ਮੈਸੇਜ ਆ ਜਾਂਦੇ ਨੇ, ਜਿਸ ਚੀਜ਼ ਨੂੰ ਲੈ ਕੇ ਜਿਹੜਾ ਆਪਣਾ ਧਿਆਨ ਹੈ ਉਹ ਇੱਧਰ ਉੱਧਰ ਭਟਕਦਾ ਹੈ। ਇਸ ਕਰਕੇ ਖਾਲਸਾ ਜੀ, ਤੁਸੀਂ ਜਦੋਂ ਵੀ ਪਾਠ ਕਰਨਾ ਹੈ ਤਾਂ ਤੁਸੀਂ ਗੁਟਕਾ ਸਾਹਿਬ ਤੋਂ ਹੀ ਕਰਿਆ ਕਰੋ। ਪਰ ਜੇ ਕਿਸੇ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਕਿਸੇ ਪ੍ਰੋਬਲਮ ਦੀ ਵਜ੍ਹਾ ਦੇ ਕਰਕੇ ਉਸਦੀ ਕੋਈ ਮਜਬੂਰੀ ਹੈ ਤਾਂ ਉਹ ਪਾਠ ਆਪਣਾ ਮੋਬਾਈਲ ਤੋਂ ਕਰ ਸਕਦਾ ਹੈ, ਪਰ ਪੂਰੇ ਧਿਆਨ ਦੇ ਨਾਲ ਵਿੱਚ ਕੋਈ ਇਸ ਤਰ੍ਹਾਂ ਦੀ ਆਪਣੇ ਫੋਨ ਦੇ ਵਿੱਚ ਚੀਜ਼ ਨਾ ਹੋਵੇ ਜਿਸ ਦੇ ਨਾਲ ਆਪਾਂ ਗੁਰਬਾਣੀ ਦਾ ਨਿਰਾਦਰ ਜੋ ਨਾ ਕਰੀਏ। ਸੋ ਖਾਲਸਾ ਜੀ, ਤੁਸੀਂ ਵੀ ਜਦੋਂ ਵੀ ਪਾਠ ਕਰਦੇ ਹੋ ਘਰ ਦੇ ਵਿੱਚ ਤਾਂ ਤੁਸੀਂ ਗੁਟਕਾ ਸਾਹਿਬ ਤੋਂ ਹੀ ਕੋਸ਼ਿਸ਼ ਕਰਿਆ ਕਰੋ ਕਿ ਗੁਟਕਾ ਸਾਹਿਬ ਤੋਂ ਹੀ ਕਰਨਾ ਹੈ। ਪਰ ਜੇ ਤੁਹਾਡੀ ਕੋਈ ਬਹੁਤ ਹੀ ਜ਼ਿਆਦਾ ਮਜਬੂਰੀ ਹੈ, ਫਿਰ ਤੁਸੀਂ ਮੋਬਾਈਲ ਤੋਂ ਕਰ ਸਕਦੇ ਹੋ। ਜੇ ਤੁਹਾਡੇ ਆਲੇ ਦੁਆਲੇ ਆਂਢ ਗੁਆਂਢ ਕੋਈ ਭੈਣ ਭਰਾ ਰਿਸ਼ਤੇਦਾਰ ਦੇ ਵਿੱਚ ਵੀ ਮੋਬਾਈਲ ਫੋਨ ਤੋਂ ਪਾਠ ਕਰਦਾ ਤਾਂ ਉਸ ਨੂੰ ਵੀ ਇਹੀ ਸਮਝਾਇਆ ਕਰੋ ਕਿ ਗੁਟਕਾ ਸਾਹਿਬ ਤੋਂ ਹੀ ਪਾਠ ਕਰਿਆ ਕਰ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਕੋਈ ਵੀਰ ਭੈਣ ਸੁਣਦਾ ਹੈ, ਗੁਰੂ ਮਹਾਰਾਜ ਦੇ ਨਾਲ ਜੁੜਦਾ ਹੈ, ਤਾਂ ਉਸ ਤੇ ਵੀ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਖਾਲਸਾ ਜੀ, ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖਿਆ ਕਰੋ ਖਾਲਸਾ ਜੀ। ਖਾਲਸਾ ਜੀ, ਵੀਡੀਓ ਬਣਾਉਂਦੇ ਸਮੇਂ, ਬੋਲਦੇ ਸਮੇਂ ਜਾਣੇ ਅਣਜਾਣੇ ਦੇ ਵਿੱਚ ਅਨੇਕਾਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਜੀ ਤੇ ਹੋਰ ਸੰਗਤਾਂ ਨੂੰ ਵੀ ਜੋੜੋ ਤੇ ਆਪਣੇ ਬੱਚਿਆਂ ਨੂੰ ਵੀ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣਾ, ਮਿਹਰ ਭਰਿਆ ਹੱਥ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ, ਸਾਰਿਆਂ ਦੇ ਘਰ ਦੇ ਵਿੱਚ ਸੁਖ ਸ਼ਾਂਤੀ ਵਰਤਾਉਣੀ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।